ਕੀ ਕਰਨ ਡਈ ਪੁੱਤ?
ਆ ਜਾਓ ਮੰਮੀ।
ਚੱਲ ਚੰਗਾ ਹੀ ਆ, ਸਵਾਰ ਦਿੱਤਾ ਈ ਤੇ ਖਲਾਰਾ ਪਿਆ ਸੀ ਸਵੇਰ ਦਾ।
ਹਾਂਜੀ। ਮੰਮੀ, ਦੱਸੋ ਕੀ ਗੱਲ ਕਰਨੀ ਸੀ?
ਪੁੱਤ, ਮੈਂ ਰਾਤੀ ਵੀ ਤੇਰੇ ਨਾਲ ਗੱਲ ਕਰਨ ਲੱਗੀ ਸੀ, ਪਰ ਤੂੰ ਛੇਤੀ ਸੌਂ ਗਈ। ਮੈਂ ਆਖਿਆ ਚੱਲ ਸਵੇਰੇ ਉੱਠੂਗੀ ਤੇ ਗੱਲ ਕਰ ਲੂੰ।
ਮੰਮੀ, ਐਸੀ ਕਿਹੜੀ ਗੱਲ ਹੈ? ਤੁਸੀਂ ਉਠਾ ਲੈਣਾ ਸੀ ਮੈਨੂੰ।
ਕੋਈ ਨਹੀਂ ਪੁੱਤ, ਰਾਤੀ ਨਹੀਂ ਹੋਈ ਤੇ ਹੁਣ ਹੋ ਜੂ। ਪੁੱਤ, ਮੇਰੀ ਸੁਣ ਗੱਲ, ਗੱਲ ਤੇਰੇ ਰਿਸ਼ਤੇ ਦੀ ਆ। ਆ ਕੱਲ ਤੇਰੇ ਆਂਟੀ ਆਏ ਸੀ।
ਆਂਟੀ? ਪਤਾ ਨਹੀਂ, ਮੈਂ ਫਿਰ ਘਰ ਨਹੀਂ ਹੋਣੀ।
ਹਾਂ, ਉਹ ਜਿਹੜੇ ਰਿਸ਼ਤੇ ਕਰਾਉਂਦੇ ਆ।
ਅੱਛਾ।
ਪੁੱਤ, ਬੜੇ ਵਧੀਆ ਰਿਸ਼ਤੇ ਕਰਾਉਂਦੇ ਆ। ਮੈਂ ਉਹਨੂੰ ਆਪ ਹੀ ਕਿਹਾ ਸੀ ਵੀ ਭੈਣ ਜੀ, ਜੇ ਕੋਈ ਚੰਗਾ ਰਿਸ਼ਤਾ ਹੋਇਆ ਤੇ ਮੈਨੂੰ ਦੱਸਿਓ। ਉਹ ਆਂਦੀ ਆ ਵੀ ਕੁੜੀਆਂ ਤੇ ਹੋਰ ਵੀ ਹੈਗੀਆਂ, ਪਰ ਭੈਣ ਜੀ ਤੂੰ ਮੈਨੂੰ ਕਿਹਾ ਤੇ ਮੈਂ ਤੇਰੇ ਵੱਲ ਆਈ ਆ। ਤੇ ਪੁੱਤ, ਰਿਸ਼ਤਾ ਬਹੁਤ ਵਧੀਆ ਵਾ। ਮੁੰਡਾ ਵੀ ਬਹੁਤ ਸੋਹਣਾ, ਪੜ੍ਹਿਆ ਲਿਖਿਆ, ਕੰਮ ਧੰਦਾ ਕਰਦਾ। ਪੁੱਤ, ਜ਼ਮੀਨ ਜਾਇਦਾਦ ਵੀ ਉਹਨਾਂ ਦੀ ਬੜੀ ਆ, ਰੱਜਿਆ ਘਰ ਆ ਤੇ ਕਿਤੇ ਰੋਡ ਤੇ ਹੀ ਉਹਨਾਂ ਕੋਠੀ ਪੁੱਤ ਪਾਈ ਆ। ਮੈਂ ਆਨੀ ਵੀ ਤੂੰ ਗੱਲ ਹੀ ਛੱਡ ਦੇ ਵੀ ਏਡਾ ਵਧੀਆ ਰਿਸ਼ਤਾ। ਤੇ ਪੁੱਤ, ਮੈਂ ਇਹ ਚਾਹੁੰਦੀ ਆ ਵੀ ਮੇਰੀ ਧੀ ਦਾ ਰਿਸ਼ਤਾ ਬੜੇ ਹੀ ਸੋਹਣੇ ਘਰ ਹੋਵੇ। ਕਿਹੜੀ ਮਾਂ ਨਹੀਂ ਚਾਹੁੰਦੀ ਵੀ ਮੇਰੀ ਧੀ ਸੁਖੀ ਰਵੇ? ਪੁੱਤ, ਆਂਦੇ ਹੁੰਦੇ ਆ ਨਾ, ਜਿਹਦੀ ਧੀ ਸੁਖੀ ਉਹਦੀ ਜੱਗ ਸੁਖੀ। ਤੂੰ ਨਿਆਣੀ ਹੈ ਜੇ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਮੈਂ ਤੇਰੇ ਨਾਲ ਹਾਂ ਪੁੱਤ ਗੱਲ ਕਰਨੀ। ਨਾਲੇ ਪੁੱਤ, ਮੇਰੀ ਗੱਲ ਸੁਣ, ਕੱਲ ਨਾ ਤੇਰੀ ਆਂਟੀ ਫੋਟੋ ਵੀ ਦੇ ਗਈ। ਇੱਕ ਵਾਰ ਪੁੱਤ ਮੁੰਡੇ ਦੀ ਫੋਟੋ ਤੇ ਵੇਖ, ਕਿਤੇ ਹੀਰੇ ਹੀ ਵਰਗਾ ਵਾ। ਵੇਖੀ ਤੇ ਸਹੀ, ਤੂੰ ਵੀ ਵੇਖ, ਤੇਰੇ ਮਨ ਨੂੰ ਕਿੰਨਾ ਲੱਗਦਾ। ਮੈਂ ਨਾ ਵਿਖਾਉਣੀ ਤੈਨੂੰ। ਆ ਕਿੱਟੀ ਪੁੱਤ, ਆ ਇੱਧਰ ਆ, ਨਾਲੇ ਨਾ ਫੋਨ ਫੜੀ ਆਈ।
ਹਾਂਜੀ ਮੰਮੀ।
ਆ ਫੋਨ ਫੜੀ ਆਈ, ਨਾਲੇ ਇਹਨੂੰ ਨਾ ਫੋਟੋ ਵਿਖਾਈਏ।
ਅੱਛਾ।
ਆ ਇੱਧਰ। ਲੈ ਪੁੱਤ, ਕੱਢ ਕੇ ਤੇ ਵਿਖਾ ਇਹਨੂੰ ਫੋਟੋ, ਕੱਲ ਤੇਰੀ ਆਂਟੀ ਦੇ ਕੇ ਗਈ ਸੀ ਨਾ।
ਉਹ ਕੱਲ ਜਿਹੜੀ ਮੁੰਡੇ ਦੀ ਫੋਟੋ ਆਈ?
ਹਾਂ। ਮੁੰਡੇ ਦੀ ਫੋਟੋ। ਇਹ ਕਿੱਡਾ ਸੋਹਣਾ ਵਾ। ਮੈਂ ਤਾਂ ਅੱਗੇ ਇਹਨੂੰ ਕਹਿਣ ਡਈ ਵੀ ਵੇਖੀ, ਤੇਰੇ ਮੂੰਹੋਂ ਨਾ ਹੀ ਨਹੀਂ ਨਿਕਲਣੀ, ਏਡਾ ਸੋਹਣਾ ਵਾ।
ਆ ਵੇਖ ਸ਼ਮੀ, ਫੋਟੋ ਕਿੱਡੀ ਸੋਹਣੀ। ਵੇਖ ਤੇ ਸਹੀ।
ਪੁੱਤ।
ਆ ਕੀ ਕੀਤਾ ਈ? ਇੱਕ ਵਾਰੀ ਝਾਤੀ ਤੇ ਮਾਰ ਲੈ।
ਭਾਬੀ, ਤੁਹਾਨੂੰ ਚੰਗਾ ਭਲਾ ਪਤਾ ਆ, ਮੈਂ ਤੁਹਾਨੂੰ ਕਿੰਨੀ ਵਾਰ ਦੋਵਾਂ ਜਾਣੀਆਂ ਨੂੰ ਸਮਝਾਇਆ ਆ ਕਿ ਮੈਂ ਕਿਤੇ ਹੋਰ ਰਿਸ਼ਤਾ ਨਹੀਂ ਕਰਾਉਣਾ। ਮੈਂ ਮੁੰਡਾ ਲੱਭਾ ਹੋਇਆ ਵਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਵਾ। ਤੁਹਾਨੂੰ ਸਮਝ ਕਿਉਂ ਨਹੀਂ ਲੱਗਦੀ ਇੱਕ ਵਾਰ 'ਚ? ਮੇਰੀ ਗੱਲ ਸੁਣੋ।
ਸਾਨੂੰ ਪਤਾ ਵਾ। ਸਾਨੂੰ ਪਤਾ ਜਿਹੜਾ ਤੂੰ ਮੁੰਡਾ ਲੱਭਿਆ। ਅੰਤਰਾ ਮੁੰਡਾ ਵਾ ਕੋਈ ਭੁੱਖੇ ਨੰਗੇ ਖਾਨਦਾਨ ਦਾ।
ਐਡਾ ਸੋਹਣਾ ਖਾਨਦਾਨ ਹੈ, ਮੈਂ ਕਿਤੇ ਲਹਿਰਾ ਬਹਿਰਾ ਉਹਨਾਂ ਦੇ ਘਰ, ਮੁੰਡਾ ਵੇ ਹੀਰੇ ਵਰਗਾ ਮੁੰਡਾ ਵਾ।
ਭਾਬੀ, ਜਦੋਂ ਮੈਨੂੰ ਮੁੰਡਾ ਪਸੰਦ ਆ ਤੇ ਤੁਹਾਨੂੰ ਕੀ ਪ੍ਰੋਬਲਮ ਹੈ ਇਹਦੇ 'ਚ? ਜ਼ਿੰਦਗੀ ਮੈਂ ਕੱਟਣੀ ਆ, ਤੁਸੀਂ ਨਹੀਂ ਕੱਟਣੀ।
ਜ਼ਿੰਦਗੀ ਤੂੰ ਕੱਟਣੀ ਸਾਨੂੰ ਪਤਾ ਵਾ, ਕੱਲੀ ਮੁੰਡੇ ਨਾਲ ਨਹੀਂ ਜ਼ਿੰਦਗੀ ਕੱਟਣੀ ਹੁੰਦੀ, ਸਾਰੇ ਪਰਿਵਾਰ ਨਾਲ, ਦੋ ਪਰਿਵਾਰ ਮਿਲਦੇ ਫੇਰ ਜ਼ਿੰਦਗੀ ਕੱਟੀ ਜਾਂਦੀ ਆ।
ਅੱਛਾ, ਉਹਦਾ ਪਰਿਵਾਰ ਨਹੀਂ ਹੈਗਾ? ਉਹਦੀ ਵੀ ਮਾਂ ਹੈਗੀ ਆ ਬੁੱਢੀ। ਕੀ ਗੱਲ, ਜੇ ਉਹਦੇ ਪਾਪਾ ਨਹੀਂ ਹੈਗੇ, ਇਹਦੇ 'ਚ ਉਹਦਾ ਕਸੂਰ ਆ? ਜੇ ਉਸ ਮੁੰਡੇ ਤੇ ਗਰੀਬੀ ਆ, ਇਹਦੇ 'ਚ ਉਹਦਾ ਕਸੂਰ ਆ?
ਕੀ ਕਮਾਈ ਕੀ ਉਹਦੀ? ਕੀ ਕਰੇਂਗੀ? ਕੰਧਾਂ ਨੂੰ ਟੱਕਰਾਂ ਮਾਰਨੀਆਂ ਜਾ ਕੇ? ਆਪ ਕੰਮ ਤੇ ਲੱਗੇਂਗੀ? ਸਾਰੀ ਉਮਰ ਰਾਜ ਕੀਤਾ ਹੀ ਘਰ ਵਿੱਚ, ਉੱਥੇ ਜਾ ਕੇ ਤੂੰ ਕੀ ਕਰਨਾ? ਭੁੱਖੀ ਮਰਨਾ? ਉਹ ਆਪ ਪਤਾ ਨਹੀਂ ਕਿੱਦਾਂ ਗੁਜ਼ਾਰਾ ਕਰਨ ਡੇ ਮਾਂ ਪੁੱਤ ਆਪਣਾ, ਤੇ ਤੂੰ ਤੀਜੀ ਤੂੰ ਚੱਲ ਜੇ ਉਹਨਾਂ ਦੇ ਘਰ।
ਭਾਬੀ, ਜਿੱਥੇ ਰੋਟੀ ਉਹ ਖਾਂਦੇ ਆ ਮਾਂ ਪੁੱਤ, ਉੱਥੇ ਮੈਨੂੰ ਰੋਟੀ ਨਾ ਦੇਣਗੇ, ਦੱਸੋ?
ਬਸ ਤੇਰੀ ਹੋਰ ਕੋਈ ਗੱਲ ਨਹੀਂ ਸੁਣਨੀ। ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਤੇਰਾ ਭਰਾ ਬੈਠਾ ਬਾਹਰ, ਉਹਨੂੰ ਵੀ ਟੈਨਸ਼ਨ ਪਈ ਹੈ। ਕੱਲ ਨੂੰ ਤੇਰੀਆਂ ਗੱਲਾਂ ਦਾ ਉਹਨੂੰ ਪਤਾ ਲੱਗ ਗਿਆ ਨਾ, ਤੇ ਫੇਰ ਨਾ ਮੈਨੂੰ ਕਹੀਂ। ਜਿਹੜਾ ਰਿਸ਼ਤਾ ਮੰਮੀ ਨੂੰ ਦੱਸੋ ਅਸੀਂ ਲੱਭਿਆ ਨਾ, ਉੱਥੇ ਚੁੱਪ ਕਰਕੇ ਤੇ ਵਿਆਹ ਕਰਵਾ ਲਾ।
ਤੇ ਮੇਰੀ ਵੀ ਸੁਣ ਲਓ ਗੱਲ, ਮੇਰਾ ਵਿਆਹ ਹੋਊਗਾ ਤੇ ਉਸ ਮੁੰਡੇ ਨਾਲ ਹੋਊਗਾ, ਨਹੀਂ ਤੇ ਨਹੀਂ ਹੋਊਗਾ। ਜੇ ਤੁਸੀਂ ਕਹਿੰਦੇ ਹੋ ਮੰਮੀ, ਤੇ ਮੈਂ ਉਸ ਮੁੰਡੇ ਨੂੰ ਘਰੇ ਬੁਲਾ ਲੈਣੀ ਆ, ਤੁਸੀਂ ਉਹਨੂੰ ਮਿਲ ਲਓ, ਉਹਦੇ ਨਾਲ ਗੱਲ ਕਰ ਲਓ, ਮੈਂ ਉਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ। ਪਰ ਜੇ ਤੁਸੀਂ ਕੋਈ ਹੋਰ ਮੁੰਡਾ ਕਹੋ, ਭਾਬੀ ਪਲੀਜ਼, ਮੈਂ ਕਿਸੇ ਹੋਰ ਮੁੰਡੇ ਨਾਲ ਵੀ ਰਿਸ਼ਤਾ ਨਹੀਂ ਕਰਨਾ ਹੈਗਾ। ਮੈਂ ਨਹੀਂ ਹੋਣਾ ਹੋਰ ਕਿਸੇ ਵੀ।
ਪੁੱਤ, ਇੱਕ ਮੁੰਡਾ ਨਹੀਂ ਚਾਹੀਦਾ ਹੁੰਦਾ, ਬੜਾ ਕੁਝ ਚਾਹੀਦਾ, ਜ਼ਿੰਦਗੀ ਕੱਟਣੀ ਆ, ਖਾਣ ਪੀਣ ਨੂੰ, ਪਾਉਣ ਨੂੰ, ਕੋਈ ਵਰਤਣ ਨੂੰ। ਪੁੱਤ, ਨਿਰੇ ਮੁੰਡੇ ਨੂੰ ਕੀ ਕਰੇਂਗੀ? ਉਹਦੇ ਤਾਂ ਪੱਲੇ ਕੱਖ ਨਹੀਂਗਾ।
ਆਹੋ।
ਮੰਮੀ, ਜਿੱਥੇ ਬੰਦੇ ਦਾ ਮਨ ਹੀ ਨਾ ਮੰਨੇ, ਉੱਥੇ ਖਾਣ ਪੀਣ, ਪਾਉਣ ਲਾਉਣ ਕੀ ਕਰਨਾ? ਇਹ ਸਾਰਾ ਕੁਝ ਝੂਠਾ ਆ। ਜਦ ਮੇਰਾ ਮਨ ਹੀ ਖੁਸ਼ ਨਹੀਂ ਹੋਊਗਾ, ਮੈਂ ਉੱਥੇ ਸੁਖੀ ਨਹੀਂ ਰਹਿ ਪਾਉਂਗੀ। ਤੁਸੀਂ ਕਿਉਂ ਮੇਰੇ ਤੇ ਦਬਾਅ ਪਾਉਂਦੇ ਪਏ ਹੋ? ਇਸੇ ਕਰਕੇ ਮੈਂ ਤੁਹਾਨੂੰ ਪਹਿਲੇ ਕਹਿਤਾ ਸੀ।
ਮੰਮੀ, ਸ਼ੰਮੀ, ਮੇਰੀ ਗੱਲ ਸੁਣ। ਮੰਮੀ, ਇਹ ਹਜੇ ਨਾ ਇਹਦੀਆਂ ਅੱਖਾਂ ਤੇ ਪੱਟੀ ਬੰਨੀ ਹੋਈ ਉਹਦੇ ਪਿਆਰ ਦੀ। ਸਿੱਧੀ ਜੀ ਗੱਲ, ਇਹਨੂੰ ਹਜੇ ਕੁਛ ਨਜ਼ਰ ਨਹੀਂ ਆਉਂਦਾ ਕਿ ਅੱਗੋਂ ਜ਼ਿੰਦਗੀ ਕਿੱਦਾਂ ਕੱਟੀ ਜਾਂਦੀ ਹੈ। ਕੱਲੀ ਮੁੰਡੇ ਦੇ ਨਾਲ ਪਿਆਰ ਕਰਕੇ ਤੇ ਪੀਂਘਾਂ ਪਾ ਕੇ ਇਸ ਤਰ੍ਹਾਂ ਜ਼ਿੰਦਗੀ ਕੱਟ ਲੇਂਗੀ? ਇੱਕ ਇੱਕ ਚੀਜ਼ ਦੀ ਲੋੜ ਹੁੰਦੀ ਘਰ ਵਿੱਚ।
ਨਾਲੇ ਪੁੱਤ, ਤੇਰਾ ਪਿਓ ਸਿਰ ਤੇ ਨਹੀਂ।
ਆਹੋ।
ਤੇ ਜਿਹੜੀਆਂ ਕੁੜੀਆਂ ਆਪ ਹੁਦਰੀਆਂ ਹੋ ਜਾਂਦੀਆਂ ਨਾ, ਇਸ ਤਰ੍ਹਾਂ ਵਿਆਹ ਕਰ ਲੈਂਦੀਆਂ, ਫਿਰ ਉਹਨਾਂ ਦੀ ਪੁੱਤ ਜ਼ਿੰਦਗੀ ਨਰਕ ਬਣ ਜਾਂਦੀ ਆ।
ਮੰਮੀ, ਕੁੜੀਆਂ ਆਪ ਹੁਦਰੀਆਂ ਹੁੰਦੀਆਂ ਨੇ, ਪਰ ਮੈਂ ਉਹਨਾਂ ਕੁੜੀਆਂ ਚੋਂ ਨਹੀਂ ਹੈਗੀ ਮੰਮੀ। ਬਸ ਮੈਂ ਉਸ ਮੁੰਡੇ ਨੂੰ ਪਸੰਦ ਕਰਦੀ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਵਿਆਹ ਕਰਾਵਾਂ ਤੇ ਉਹਦੇ ਨਾਲ ਕਰਾਵਾਂ ਤੇ ਇੱਕ ਮੇਰਾ ਸੁਖੀ ਪਰਿਵਾਰ ਹੋਵੇ। ਮੈਂ ਕੀ ਕਰਨਾ ਅਮੀਰ ਖਾਨਦਾਨ ਤੇ ਅਮੀਰ ਮੁੰਡਾ? ਮੈਨੂੰ ਇਹ ਸਾਰਾ ਕੁਝ ਨਹੀਂ ਪਸੰਦ। ਤੁਹਾਨੂੰ ਅਮੀਰ ਮੁੰਡਿਆਂ ਦਾ ਪਤਾ ਨਹੀਂ ਆ ਕਿ ਕੀ ਕੁਝ ਆਕੜ ਹੁੰਦੀ ਆ ਉਹਨਾਂ ਦੀ ਤੇ ਕੀ ਕੁਝ ਕਰਦੇ ਆ। ਛੱਡ ਦੋ ਗੱਲਾਂ ਤੁਸੀਂ।
ਤੂੰ ਅਜੇ ਪੁੱਤ ਨਿਆਣੀ ਆ, ਤੈਨੂੰ ਅਜੇ ਸਮਝ ਨਹੀਂ ਇਹਨਾਂ ਗੱਲਾਂ ਦੀ।
ਨਿਆਣੀ ਹੈਗੀ।
ਜ਼ਿੰਦਗੀ 'ਚ ਬੜਾ ਕੁਛ ਚਾਹੀਦਾ। ਵੇ ਪੁੱਤ, ਤੇਰਾ ਭਰਾ ਬਾਹਰ ਆ, ਤੇਰੀ ਭਰਜਾਈ, ਉਹਨੂੰ ਵੀ ਉੱਥੇ ਤੇਰਾ ਫਿਕਰ ਰਹਿੰਦਾ। ਪੁੱਤ, ਅਸੀਂ ਆਨੇ ਆ ਸੋਹਣਾ ਘਰ ਲੱਭਾ ਵਾ, ਸਾਡੇ ਵੀ ਸਿਰ ਤੋਂ ਭਾਰ ਕਿਤੇ ਲੱਥੇ। ਪੁੱਤ, ਕੋ ਥੋੜਾ ਜਿਹਾ ਸੋਚ, ਆਪਾਂ ਉਹ ਮੁੰਡੇ ਕੋ ਕੀ ਲੈਣਾ ਜਦੋਂ ਆਪਾਂ ਨੂੰ ਸਭ ਕੁਝ ਛੱਪੜ ਪਾੜ ਕੇ ਰੱਬ ਦੇਣ ਡਿਆ, ਤੇ ਆਪਾਂ ਨਰਕ 'ਚ ਕਿਉਂ ਜਾਈਏ? ਜਰਾ ਕਿ ਸਮਝ ਕੇ ਗੱਲ ਸੋਚ ਕੇ ਵੇਖ ਦਿਮਾਗ ਨਾਲ। ਮੈਂ ਤੇਰੀ ਮਾਂ ਆ, ਪੁੱਤ, ਦੁਸ਼ਮਣ ਨਹੀਂ, ਮੈਂ ਤੇਰਾ ਚੰਗਾ ਹੀ ਸੋਚੂੰਗੀ।
ਅਸੀਂ ਨਾ ਤੇ ਜਿਹੜਾ ਤੂੰ ਮੁੰਡਾ ਕਹਿੰਦੀ, ਅਸੀਂ ਉਹਨੂੰ ਨਹੀਂ ਮਿਲਣਾ। ਆ ਜਿਹੜੇ ਮੁੰਡੇ ਦੀ ਫੋਟੋ ਆਈ ਨਾ, ਇੱਕ ਵਾਰੀ ਇਹਨੂੰ ਵੇਖ ਲਈ ਤੇ ਉਹਨਾਂ ਨੇ ਘਰ ਆਉਣਾ ਵਾ, ਫਿਰ ਅੱਗੋਂ ਅਸੀਂ ਗੱਲ ਤੋਰੀਏ। ਤੂੰ ਵੀ ਸਾਡੇ ਕਹੇ ਤੇ ਇੱਕ ਵਾਰੀ ਇਹਨੂੰ ਵੇਖ ਲੈ।
ਇੱਕ ਵਾਰ ਪੁੱਤ ਵੇਖ ਤੇ ਸਹੀ ਫੜ ਕੇ।
ਆ ਪਿਆ ਹੀ ਫੋਨ ਤੇ ਵੇਖ ਲਈ, ਤੈਨੂੰ ਫੋਨ ਦਾ ਪਤਾ ਹੀ ਹੈ ਕਿੱਦਾਂ ਖੋਲਣਾ ਤੇ ਕਿੱਦਾਂ ਨਹੀਂ। ਚਲੋ ਆਓ ਮੰਮੀ, ਵੇਖ ਲੈਂਦੀ ਆ, ਕਰੀਏ ਕੰਮ ਉਨੀ ਦੇਰ, ਉਹਨਾਂ ਨੇ ਆ ਜਾਣਾ।
ਪਤਾ ਨਹੀਂ ਇਹਨਾਂ ਨੂੰ ਕੀ ਪ੍ਰੋਬਲਮ ਹੈ। ਮੈਂ ਇਹਨਾਂ ਨੂੰ ਕਿਹਾ ਵੀ ਸੀ ਕਿ ਮੇਰਾ ਰਿਸ਼ਤਾ ਕਿਤੇ ਨਾ ਵੇਖਿਓ, ਮੈਂ ਵਿਆਹ ਕਰਾਉਣਾ ਤੇ ਉਸੇ ਮੁੰਡੇ ਨਾਲ ਕਰਾਉਣਾ। ਪਤਾ ਨਹੀਂ ਕੀ ਦਿਲ ਦਿਮਾਗ ਹੈ ਇਹਨਾਂ ਦੇ, ਕਿਉਂ ਮੈਨੂੰ ਧੱਕੇ ਨਾਲ ਕਿਸੇ ਹੋਰ ਨਾਲ ਤੋਰਨਾ ਚਾਹੁੰਦੇ ਆ। ਪਤਾ ਨਹੀਂ ਮਾਂ ਪਿਓ ਕਿਉਂ ਨਹੀਂ ਖੁਸ਼ ਹੁੰਦਾ ਕੁੜੀਆਂ ਦੀ ਖੁਸ਼ੀ 'ਚ। ਜਦ ਮੈਂ ਖੁਸ਼ ਆ ਤੇ ਇਹ ਕਿਉਂ ਨਹੀਂ ਖੁਸ਼ ਹੈਗੇ ਉਹਦੇ ਨਾਲ? ਦੱਸ, ਮੈਂ ਆਪ ਹੀ ਜ਼ਿੰਦਗੀ ਕੱਟਣੀ ਆ ਉਹਦੇ ਨਾਲ। ਜਦ ਮੈਨੂੰ ਪਤਾ ਆ ਕਿ ਮੈਂ ਉਹਦੇ ਨਾਲ ਸੁਖੀ ਰਹਿਣਾ ਹੈ, ਫਿਰ ਇਹਨਾਂ ਨੂੰ ਕਿਉਂ ਨਹੀਂ ਵਿਸ਼ਵਾਸ ਹੈਗਾ? ਪਤਾ ਨਹੀਂ ਕੀ ਚਾਹੁੰਦੇ ਆ ਇਹ ਸਾਰੇ ਜਾਣੇ, ਮੈਨੂੰ ਸਮਝ ਨਹੀਂ ਲੱਗਦੀ। ਉੱਤੋਂ ਵੀਰੇ ਦਾ ਵੀ ਸੁਭਾਅ ਉਹੋ ਜਿਹਾ ਵਾ, ਉਹਨੇ ਤੇ ਇੱਕ ਦਬਕਾ ਮਾਰਿਆ ਤੇ ਮੈਂ ਉਹਦੇ ਅੱਗੇ ਕੁਝ ਨਹੀਂ ਬੋਲ ਪਾਉਣਾ। ਮੈਂ ਨਹੀਂ ਵੇਖਣੀ ਕਿਸੇ ਦੀ ਫੋਟੋ।
ਭਾਂਡੇ ਵੀ ਇੰਨੇ ਪਏ ਕੰਮ ਕਰਨ ਵਾਲੇ, ਇੱਕ ਇਹ ਕੁੜੀ ਨੇ ਸਤਾ ਦਿੱਤਾ ਹੋਇਆ ਵਾ। ਬੰਦਾ ਪੁੱਛੇ ਤੂੰ ਜਿਹੜੀ ਗੱਲ ਤੈਨੂੰ ਕਹਿਣ ਦੇ ਤੂੰ ਮੰਨ ਲੈ, ਕੋਈ ਅਸੀਂ ਇਹਦੇ ਦੋਖੀ ਆ ਕਿ ਜਿਹੜੀ ਗੱਲ ਅਸੀਂ ਕਰਨ ਡਏ ਆ ਤੈਨੂੰ ਤੇ ਖੂਹ 'ਚ ਥੋੜਾ ਸੁੱਟਦੇ ਲੱਗੇ ਆ।
ਭਾਬੀ, ਮੇਰੀ ਇੱਕ ਵਾਰੀ ਗੱਲ ਸੁਣ ਲਾ।
ਦੱਸ ਮੈਨੂੰ ਕੀ ਕਹਿਣਾ।
ਭਾਬੀ, ਹੱਥ ਧੋ ਲਾ ਨਾ, ਗੱਲ ਸੁਣ, ਟੂਟੀ ਬੰਦ ਕਰ ਦੇ।
ਕਰਨ ਲੱਗੀ ਮੈਂ, ਦੱਸ ਮੈਨੂੰ। ਹਾਂ ਦੱਸ ਕੀ ਹੈ?
ਭਾਬੀ ਵੇਖ, ਤੂੰ ਮੇਰੀ ਭਾਬੀ ਆ ਨਾ?
ਹਾਂ ਮੈਂ ਤੇਰੀ ਭਾਬੀ ਹਾਂ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦੀ ਹਾਂ।
ਤੂੰ ਮੇਰੇ ਨਾਲ ਪਿਆਰ ਕਰਦੀ ਆ? ਤੂੰ ਕੀ ਚਾਹੁੰਦੀ ਆ ਕਿ ਮੈਂ ਖੁਸ਼ ਰਵਾਂ ਜ਼ਿੰਦਗੀ 'ਚ?
ਹਾਂ, ਕਿਹੜੀ ਭਾਬੀ ਨਹੀਂ ਚਾਹੁੰਦੀ ਕਿ ਉਹਦੀ ਨਨਾਣ ਖੁਸ਼ ਨਾ ਰਵੇ?
ਤੇ
ਤੈਨੂੰ ਮੈਂ ਆਪਣੀਆਂ ਭੈਣਾਂ ਵਾਂਗੂ ਇੱਥੇ ਰੱਖਿਆ, ਜਦੋਂ ਦੀ ਮੈਂ ਵਿਆਹ ਕੇ ਆਈ ਹਾਂ, ਵੇਖ ਤੇਰੇ ਆਪਣੇ ਹੱਥੀਂ ਸਾਰਾ ਕੁਝ ਤੇਰਾ ਕਰਦੀ ਰਹੀ ਹਾਂ, ਤੇ ਮੈਂ ਤੇਰੀ ਦੋਖੀ ਹਾਂ ਕੋਈ?
ਫਿਰ ਮੇਰਾ ਸਾਥ ਕਿਉਂ ਨਹੀਂ ਦੇਣ ਡਈ ਭਾਬੀ? ਮੈਨੂੰ ਪਤਾ ਹੈ ਅੱਜ ਤੱਕ ਤੂੰ ਹਰ ਕੰਮ 'ਚ ਮੇਰਾ ਸਾਥ ਦਿੱਤਾ ਆ, ਤੇ ਜਦੋਂ ਮੇਰੀ ਜ਼ਿੰਦਗੀ 'ਚ ਸੁੱਖ ਆਉਣ ਲੱਗੇ ਤੂੰ ਮੇਰਾ ਸਾਥ ਹੀ ਛੱਡ ਗਈ।
ਵੇਖ ਜਦਾਨੇ, ਮੇਰੀ ਗੱਲ ਸੁਣ, ਜੇ ਤੂੰ ਉਹ ਮੁੰਡੇ ਵੱਲੋਂ ਮੇਰੇ ਨਾਲ ਕੋਈ ਗੱਲ ਕਰਨ ਆਈ ਆ ਤੇ ਮੈਂ ਇਹਦੇ 'ਚ ਤੇਰਾ ਬਿਲਕੁਲ ਸਾਥ ਨਹੀਂ ਦੇਣਾ। ਮੈਂ ਵੀ ਮਜਬੂਰ ਆ, ਤੈਨੂੰ ਪਤਾ ਤੇਰੇ ਭਰਾ ਦਾ ਸੁਭਾਅ ਕਿਹੋ ਜਿਹਾ। ਕੱਲ ਉਹਨੇ ਕਹਿਣਾ ਭਰਜਾਈ ਨੇ ਆਪਣੇ ਪਿੱਛੇ ਲਾ ਲਈ ਏ, ਨਨਾਣ ਵਿਗਾੜਤੀ ਏ।
ਭਾਬੀ, ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਦੂਜੇ ਨਾਲ ਵਿਆਹ ਕਰਕੇ ਸੁਖੀ ਰਹੂੰਗੀ? ਦੱਸ।
ਵੇਖ ਮੇਰੀ ਗੱਲ ਸੁਣ, ਬੜਾ ਸੋਹਣਾ ਪਰਿਵਾਰ ਹੈ, ਕੁਛ ਟਾਈਮ ਹੁੰਦਾ ਹੈ, ਇਹ 2-4 ਮਹੀਨਿਆਂ ਦੀ ਗੱਲ ਹੁੰਦੀ ਹੈ, ਆਪੇ ਭੁੱਲ ਜਾਈਦਾ ਵਾ। ਜੇ ਤੂੰ ਉਹਦੇ ਬਾਰੇ ਗੱਲ ਕਰਨੀ ਫਿਰ ਨਾ ਮੇਰੇ ਨਾਲ ਗੱਲ ਕਰੀ, ਮੈਂ ਤੇਰਾ ਕੋਈ ਸਾਥ ਨਹੀਂ ਦੇ ਸਕਦੀ।
ਅੱਛਾ ਮੇਰੀ ਗੱਲ ਸੁਣ ਧਿਆਨ ਨਾਲ, ਤੂੰ ਇੱਕ ਵਾਰ ਉਸ ਮੁੰਡੇ ਨੂੰ ਮਿਲ ਕੇ ਵੇਖ ਤੇ ਉਹਦੀ ਮਾਂ ਨੂੰ ਮਿਲ ਕੇ ਵੇਖ, ਤੂੰ ਆਪੇ ਸਾਰਾ ਕੁਝ ਭੁੱਲ ਜਾਣਾ ਵਾ। ਰਹੀ ਗੱਲ ਗਰੀਬੀ ਦੀ, ਵੇਖ ਰਹਿਣਾ ਉੱਥੇ ਮੈਂ ਆ ਨਾ, ਜਦੋਂ ਮੈਂ ਮੈਨੇਜ ਕਰਨ ਡਈ ਆ।
ਵੇਖ ਸ਼ੰਮੀ, ਮੇਰੀ ਗੱਲ ਸੁਣ।
ਤੁਹਾਨੂੰ ਆਪਣੀ ਧੀ ਸੁਖੀ ਚਾਹੀਦੀ ਹੈ ਨਾ, ਤੁਹਾਨੂੰ ਮੈਂ ਖੁਸ਼ ਚਾਹੀਦੀ ਹੈ ਨਾ, ਮੈਂ ਹਮੇਸ਼ਾ ਖੁਸ਼ ਰਹੂੰਗੀ ਉੱਥੇ। ਪਲੀਜ਼ ਮੈਨੂੰ ਫੋਰਸ ਨਾ ਕਰੋ।
ਵੇਖ।
ਵੀਰੇ ਨੂੰ ਤੇ ਮੰਮੀ ਨੂੰ ਤੂੰ ਸਮਝਾ ਭਾਬੀ, ਪਲੀਜ਼।
ਮੇਰੀ ਗੱਲ ਸੁਣ, ਮੈਂ ਨਾ ਮੰਮੀ ਨੂੰ ਸਮਝਾ ਸਕਦੀ, ਨਾ ਮੈਂ ਤੇਰੇ ਵੀਰੇ ਨੂੰ ਸਮਝਾਉਣਾ। ਮੈਂ ਸਮਝਾ ਸਕਦੀ ਤੈਨੂੰ। ਜੇ ਤੂੰ ਮੈਨੂੰ ਆਪਣੀ ਭਾਬੀ ਸਮਝਦੀ ਹੈ ਨਾ, ਮੇਰੇ ਨਾਲ ਪਿਆਰ ਕਰਦੀ ਹੈ ਨਾ, ਇੱਕ ਵਾਰੀ ਤੂੰ ਸਾਡੇ ਕਹਿਣ ਤੇ ਇੱਥੇ ਵੇਖ ਲੈ ਪਲੀਜ਼। ਮੈਂ ਉਹ ਮੁੰਡੇ ਨੂੰ ਵੇਖਿਆ ਹੋਇਆ, ਮੈਂ ਜਾਣਦੀ ਉਹਦੇ ਬਾਰੇ। ਉਹ ਗੱਲ ਵੱਖਰੀ, ਮੈਂ ਉਹਨਾਂ ਦੇ ਘਰ ਜਾ ਕੇ ਨਹੀਂ ਵੇਖਿਆ, ਉਹਨੂੰ ਮਿਲੀ ਨਹੀਂ ਆ, ਪਰ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਨਾ ਕਿ ਉਹ ਮੁੰਡਾ ਤੇਰੇ ਵਾਸਤੇ ਸਹੀ ਨਹੀਂ ਹੈਗਾ। ਸ਼ੰਮੀ, ਸਾਰੀ ਉਮਰ ਇਹ ਕੱਢਣੀ ਆਪਾਂ।
ਭਾਬੀ, ਕਿਉਂ ਨਹੀਂ ਸਮਝਦੀ ਪਈ?
ਮੰਨ ਮੇਰੀ ਗੱਲ, ਚੱਲ।
ਹੱਦ ਹੁੰਦੀ ਕਿਸੇ ਗੱਲ ਦੀ।
ਚੁੱਪ ਕਰ ਜਾ ਤੇ ਜਾ ਕੇ ਤੇ ਆਪਣਾ ਵੇਖ ਅੰਦਰ, ਉਹਨਾਂ ਨੇ ਆਉਣਾ ਹੁਣੇ ਘਰ। ਚੱਲ ਜਾ, ਮੈਨੂੰ ਵੀ ਕੰਮ ਕਰਨ ਦੇ।
ਹਾਂ, ਰਿਸ਼ਤਾ ਤੇ ਕਰਨਾ ਹੀ ਆ। ਅੱਛਾ, ਮੈਨੂੰ ਇਹ ਦੱਸੋ ਕੁੜੀ ਵਾਲੇ ਕਿਸ ਤਰ੍ਹਾਂ ਦੇ ਆ, ਘਰ ਬਾਰ ਤੇ ਦੱਸੋ ਉਹਨਾਂ ਦਾ, ਫੇਰ ਹੀ ਗੱਲ ਕਰੂੰਗਾ ਨਾ। ਅੱਛਾ ਅੱਛਾ ਅੱਛਾ, ਮਾਤੜ ਸਾਥੀ ਆ। ਉਸ ਤਰ੍ਹਾਂ ਕੁੜੀ ਚੰਗੀ ਆ ਨਾ, ਮੈਨੂੰ ਇਹ ਦੱਸੋ। ਹਾਂ, ਸਾਨੂੰ ਚੰਗਾ ਹੀ ਰਿਸ਼ਤਾ ਚਾਹੀਦਾ ਵਾ। ਉਹ ਮਾੜੇ ਕੋਈ ਗੱਲ ਨਹੀਂ, ਉਹ ਮੈਂ ਇਹਨਾਂ ਨੂੰ ਸਮਝਾ ਦਾਂਗਾ। ਤੁਸੀਂ ਰਿਸ਼ਤਾ ਲੈ ਕੇ ਆਓ ਬਸ। ਨਹੀਂ ਨਹੀਂ, ਤੁਸੀਂ ਆਓ, ਕੋਈ ਗੱਲ ਨਹੀਂ, ਮੈਂ ਕਿਹਾ ਤੁਹਾਡੀ ਪੂਰੀ ਸੇਵਾ ਕਰਾਊਂਗਾ। ਉਹ ਮੁੰਦਰੀ ਵੀ ਪਾ ਦਾਂਗੇ ਬੀਬੀ ਜੀ, ਤੁਸੀਂ ਆਓ ਸਹੀ। ਹਾਂ ਹਾਂ। ਅੱਛਾ, ਪੜ੍ਹੀ ਲਿਖੀ ਕਿੰਨਾ ਕੁ ਆ? ਘੱਟ ਪੜ੍ਹੀ ਆ, ਠੀਕ ਆ। ਕੰਮ ਕਾਰ ਤੇ ਸਾਰਾ ਜਾਣਦੀ ਆ ਨਾ? ਠੀਕ ਆ। ਹਾਂ, ਮੈਂ ਕੋਈ ਨਹੀਂ ਘਰੇ ਗੱਲ ਕਰਦਾ, ਤੁਸੀਂ ਆਓ। ਆ ਜਾਓ, ਆ ਜਾਓ। ਚੱਲ ਠੀਕ ਆ, ਮੈਂ ਹਾਂ ਕਰ ਲੱਗਦਾ ਵਾਂ, ਕਰਦਾ ਕਰਦਾ ਤੁਹਾਨੂੰ ਫੋਨ ਹੁਣੇ। ਠੀਕ ਆ, ਓਕੇ। ਸੀਮਾ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਕਰੋ।
ਤੇਰੇ ਸਹੁਰਿਆਂ ਵੱਲੋਂ ਮੇਰੇ ਪਿੰਡ ਦੀ ਇੱਕ ਜਨਾਨੀ ਆ।
ਪਹਿਲੋਂ ਸੀ ਮੇਰੇ ਸਹੁਰੇ, ਹੁਣ ਨਹੀਂ ਮੇਰੇ ਕੋਈ ਸਹੁਰੇ। ਹੁਣ ਤੁਸੀਂ ਇੱਥੇ ਜੇ ਤੇ ਇੱਥੇ ਹੀ ਮੇਰੇ ਸਹੁਰੇ ਆ। ਦੱਸੋ ਕੀ ਕਰਨੀ ਗੱਲ ਤੁਸੀਂ ਮੇਰੇ ਨਾਲ?
ਯਾਰ, ਬਹੁਤੀ ਗਰਮ ਨਾ ਰਿਹਾ ਕਰ, ਵੇਖ ਪਹਿਲਾਂ ਗੱਲ ਤੇ ਸੁਣ ਲਾ। ਮੇਰੇ ਪਿੰਡ ਦੀ ਆ, ਆਪਾਂ ਉਹਨੂੰ ਮਾਤਾ ਮਾਤਾ ਕਹਿੰਦੇ ਆ।
ਨਹੀਂ। ਹੈ ਕੌਣ ਆ, ਕਿਹੜੀ ਪਿੰਡ ਦੀ ਆ, ਕਿਹਨੂੰ ਮਾਤਾ ਕਹਿੰਦੇ, ਮੈਨੂੰ ਦੱਸੋ ਸਹੀ ਤਰ੍ਹਾਂ।
ਮੇਰੀ ਗੱਲ ਸੁਣ, ਮੈਂ ਨਾ ਉਦੋਂ ਰਾਣੇ ਵੱਲੋਂ ਗੱਲ ਕੀਤੀ ਸੀ, ਰਾਣੇ ਵੀਰ ਵੱਲੋਂ ਰਿਸ਼ਤੇ ਦੀ, ਤੇ ਉਹ ਕਹਿੰਦੇ ਆ ਕੁੜੀ ਬੜੀ ਸੋਹਣੀ ਆ ਤੇ ਸਾਊ ਆ, ਪਰ ਹੈ ਥੋੜਾ ਜਿਹਾ ਘਰ ਮਾੜਾ ਵਾ।
ਪਹਿਲਾਂ ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਤੁਹਾਨੂੰ ਰਿਸ਼ਤਾ ਕਰਾਉਣ ਵਾਸਤੇ ਕਿਹਾ ਕਿਹਨੇ ਆ? ਵੀ ਮੇਰੇ ਭਾਜੀ ਦਾ ਰਿਸ਼ਤਾ ਕਰਾਉਣ ਵਾਸਤੇ ਕਿਹਨੇ ਕਿਹਾ?
ਯਾਰ, ਮੇਰੀ ਗੱਲ ਸੁਣ, ਤੁਸੀਂ ਲੱਭਣ ਤੇ ਦੇ ਹੀ ਰਿਸ਼ਤਾ ਰਾਣੇ ਵਾਸਤੇ, ਤੇ ਫਿਰ ਮੈਂ ਵੀ ਉਦੋਂ ਕਹਿਤਾ ਸੀ ਉਹਨੂੰ, ਮੈਂ ਕਿਹਾ ਚੱਲ ਇਹ
ਮੰਮੀ ਨੇ ਕਿਹਾ ਕਿ ਮੈਂ ਕਿਹਾ ਵਾ? ਤੇ ਜਿਹੜੇ ਕੱਲ ਆਇਆ ਰਿਸ਼ਤਾ, ਉਹਦਾ ਕੀ ਕਰਨਾ ਜੀ? ਹੁਣ ਇੱਧਰ ਜਵਾਬ ਦਿਓ ਮੈਨੂੰ।
ਤੇ ਤੁਸੀਂ ਦੋਵੇਂ ਰਿਸ਼ਤੇ ਵੇਖ ਲਓ, ਆ ਵੀ ਵੇਖ ਲਓ ਤੇ ਮੇਰੇ ਵਾਲਾ ਵੀ ਵੇਖ ਲਓ।
ਮੇਰੀ ਗੱਲ ਸੁਣ ਲਓ, ਜਿੱਥੇ ਮੰਮੀ ਨੇ ਗੱਲ ਕੀਤੀ ਹੈ ਨਾ ਆਂਟੀ ਨਾਲ, ਰਿਸ਼ਤਾ ਹੋਣਾ ਜੀ ਉਹਨਾਂ ਦਾ। ਤੇ ਦੂਜੀ ਗੱਲ, ਜਿੱਧਰ ਤੁਸੀਂ ਕਰਾਉਂਦੇ ਨਾ, ਇੱਧਰ ਤੇ ਆਪਾਂ ਕਦੀ ਵੀ ਨਹੀਂ ਕਰਨਾ, ਖਾਸ ਕਰਕੇ ਜਿੱਥੇ ਮੇਰਾ ਪਿੰਡ ਆ ਸਹੁਰਿਆਂ ਦਾ, ਉਧਰ ਦੀ ਤੇ ਆਪਾਂ ਕੁੜੀ ਕਦੀ ਵੀ ਨਹੀਂ ਲੈਣੀ। ਮੁੰਡਾ ਲੈ ਕੇ ਪਛਤਾਉਣੇ ਤੇ ਕੁੜੀ ਲੈ ਕੇ ਆਪਾਂ ਕੀ ਕਰਨਾ ਵਾ?
ਉਹ ਸ਼ਦੈਣੇ, ਗਰਮ ਨਾ ਹੋ, ਮੈਂ ਤੇ ਤੇਰੇ ਨਾਲ ਵੈਸੇ ਹੀ ਗੱਲ ਕਰ ਬੈਠਾ। ਮੈਂ ਤੇ ਵੈਸੇ ਹੀ ਕਹਿਣਾ ਪਿਆ ਵੀ ਕੀ ਕਹਿੰਦੀ ਕੀ ਆ। ਨਾਲੇ ਨਾ ਇੱਕ ਗੱਲ ਹੋਰ ਕਰਨੀ ਸੀ। ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਸਾਂ ਵੀ ਚੱਲ ਅੱਗੇ ਜੋ ਸਾਡੇ ਕੋਲ ਗਲਤੀ ਹੋਈ ਆ, ਆਪਾਂ ਗਲਤੀ ਸੁਧਾਰ।
ਕਿਹੜੀ ਗਲਤੀ ਹੋਈ ਸਾਡੇ ਕੋਲ? ਹੈਂ? ਗਲਤੀ ਕਿਹੜੀ ਹੋਈ ਆ? ਇੱਥੇ ਹੀ ਚੁੱਪ ਕਰ ਜਾਓ, ਬਹੁਤਾ ਗਾਂਹ ਤੱਕ ਨਾ ਵਧੋ।
ਉਹ ਵੈਸੇ ਹੀ ਮੇਰੇ ਮੂੰਹੋਂ ਨਿਕਲ ਗਿਆ ਯਾਰ, ਤੈਨੂੰ ਪਤਾ ਤਾਂ ਹੈਗਾ ਸਾਰੀ ਗੱਲ ਦਾ, ਤੈਨੂੰ ਕੋਈ ਦੱਸਣ ਦੀ ਲੋੜ ਆ?
ਅੱਜ ਮੰਮੀ ਨਹੀਂ ਘਰ ਤੇ ਤੁਹਾਡੀ ਜ਼ਿਆਦਾ ਨਹੀਂ ਜ਼ੁਬਾਨ ਖੁੱਲਣ ਦੀ, ਹੈਂ? ਪਹਿਲਾਂ ਤੁਸੀਂ ਉਹਨੂੰ ਸੱਦ ਦਿੰਦੇ ਜੇ ਰਿਸ਼ਤੇ ਵਾਲੀ ਨੂੰ ਵੀ ਆ ਜਾਓ, ਆ ਜਾਓ, ਆ ਜਾਓ। ਤੈਨੂੰ ਕਿਹਾ ਕਿਹਨੇ ਰਿਸ਼ਤੇ ਵੱਲੋਂ?
ਯਾਰ, ਮੇਰੀ ਪਿੰਡ ਦੀ ਸੀ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਚੱਲ ਸੀਮਾ ਘਰੇ ਆਪੇ ਗੱਲ ਸਾਂਭ ਲੂਗੀ। ਤੂੰ ਕੁੜੀ ਦੀ ਫੋਟੋ ਤੇ ਵੇਖਦੀ ਇੱਕ ਵਾਰੀ।
ਮੰਮੀ ਤੋਂ ਬਿਨਾ, ਪੁੱਛੇ ਤੋਂ ਬਿਨਾ ਇੱਥੇ ਕਿਸੇ ਨੇ ਨਹੀਂ ਆਣਾ। ਦੂਜੀ ਗੱਲ, ਰਿਸ਼ਤਾ ਉੱਥੇ ਹੋਣਾ ਜੇ ਜਿੱਥੇ ਮੇਰੀ ਮਾਂ ਦੀ ਹਾਂ ਹੋਏ। ਤੁਹਾਡੇ ਕਹਿਣ ਤੇ ਰਿਸ਼ਤਾ ਕੋਈ ਨਹੀਂ ਰਿਸ਼ਤਾ ਹੋਣਾ। ਹੁਣ ਉਹ ਇੱਥੇ ਆਉਣ ਲੱਗੀ ਆ?
ਮੇਰੀ ਗੱਲ ਸੁਣ।
ਇਹਨੂੰ ਬਾਹਰੋਂ ਬਾਹਰ ਭਜਾ ਦਿਓ ਤੇ ਜਾਂ ਫੋਨ ਕਰ ਦਿਓ, ਇੱਥੇ ਨਾ ਆਵੇ ਸਾਡੇ ਘਰ।
ਯਾਰ, ਮੇਰੀ ਗੱਲ ਸੁਣ, ਮੇਰੀ ਪਿੰਡ ਦੀ, ਤੂੰ ਸੁਣਦੀ ਨਹੀਂ, ਉਹਦਾ ਸਗੋਂ ਚਾਹ ਪਾਣੀ ਚੰਗਾ ਕੋਈ ਇਹਨੂੰ ਦੇ, ਸੇਵਾ ਕਰ ਉਹਦੀ।
ਅੱਛਾ, ਅੱਛਾ, ਉਹਦੀ ਸੇਵਾ ਪਾਣੀ। ਦੱਸੋ ਕੀ ਬਣਾਵਾਂ ਉਹਦੇ ਵਾਸਤੇ?
ਤੂੰ ਇਸ ਤਰ੍ਹਾਂ ਕਰ, ਦੁੱਧ ਗਰਮ ਕਰ ਲਾ ਤੇ ਮੈਂ ਸਮੋਸੇ ਲੈ ਆਉਣਾ ਵਾਂ।
ਹਾਏ ਹਾਏ।
ਤੇ ਅੱਜ ਮੰਮੀ ਨੇ ਕਿਹੜਾ ਵੇਖਣਾ ਵਾ ਵੀ ਇਹ ਸਮੋਸੇ ਲਿਆਂਦੇ ਜਾਂ ਕੀ ਕੀਤਾ ਵਾ। ਲਿਆਵਾਂ ਸਮੋਸੇ?
ਮੰਮੀ ਨੇ ਵੇਖਣਾ ਤੇ ਨਹੀਂ, ਮੰਮੀ ਦੀ ਧੀ ਬੈਠੀ ਇੱਥੇ, ਧੀ ਦੱਸੇਗੀ ਵੀ ਆਪਣੇ ਵਿਚੋਲਿਆਂ ਨੂੰ ਸਮੋਸੇ ਤੇ ਦੁੱਧ ਪਿਆਉਂਦੇ ਫਿਰਦੇ ਆ, ਤੇ ਜਿਹੜੇ ਸਾਡੇ ਇੰਨਾ ਵਧੀਆ ਰਿਸ਼ਤਾ ਕਰਾਉਂਦੀ ਆ, ਉਹਨੂੰ ਤੇ ਕੱਲ ਬਿਸਕੁਟ ਭੁਜੀਆ ਨਾਲ ਹੀ ਖਵਾ ਦਿੱਤੀ, ਚਾਹ ਪਿਆ ਦਿੱਤੀ ਆ।
ਯਾਰ, ਮੇਰੀ ਗੱਲ ਸੁਣੋ ਯਾਰ, ਝੂਠ ਤੇ ਤੁਸੀਂ ਇੰਨਾ ਬੋਲਦੇ ਮਾਵਾਂ ਧੀਆਂ। ਤੁਸੀਂ ਕਹਿੰਦੇ ਰਾਣਾ ਕੰਮ ਕਰਦਾ, ਉਹ ਕੰਮ ਕਿੱਥੇ ਕਰਦਾ ਵਾ? ਸਾਰਾ ਦਿਨ ਤੇ ਬਾਹਰ ਸੜਕਾਂ ਤੇ ਰਹਿੰਦਾ ਵਾ।
ਉਹਨੂੰ ਕੰਮ ਦੀ ਲੋੜ ਏ? ਐਡਾ ਸਾਡਾ ਮਹਿਲ, ਪਿਓ ਮੇਰਾ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਇਆ, ਵਧੀਆ ਪੈਨਸ਼ਨ ਮਾਂ ਨੂੰ ਲੱਗੀ ਆ, ਤੇ ਉਹਨੇ ਕੀ ਕੰਮ ਕਰਕੇ ਕਰਨਾ ਵਾ? ਜ਼ਮੀਨ ਸਾਡੀ, ਉਹ ਵੀ ਠੇਕੇ ਤੇ ਦਿੱਤੀ ਆ, ਤੇ ਉਹਨੇ ਕੰਮ ਕਰਕੇ ਕੀ ਕਰਨਾ ਵਾ? ਕੰਮ ਦਾ ਤੁਸੀਂ ਸੋਚੋ ਵੀ ਮੈਂ ਕੰਮ ਕਰਾਂ, ਮੈਂ ਵਿਹਲਾ ਇੱਥੇ ਸਹੁਰਿਆਂ ਘਰ ਬੈਠਾ ਵਾਂ।
ਕੰਮ ਤੇ ਮੈਂ ਕਰਦਾ ਹੀ ਆ ਤੇਰੇ
ਕਿਹੜਾ ਕੰਮ ਕਰਦੇ ਜੇ? ਆਹ ਰਿਸ਼ਤਿਆਂ ਦਾ ਕੰਮ ਕਰਦੇ ਜੇ। ਆ ਦੋ ਚਾਰ ਗਲੀ 'ਚ ਵੇਖ ਲਓ, ਕੁਆਰੇ ਮੁੰਡੇ ਕੁੜੀਆਂ ਹੋਣੇ ਆ, ਉਹਨਾਂ ਦੇ ਵੀ ਰਿਸ਼ਤੇ ਕਰਾ ਲਓ। ਜਾਂ ਕੰਮ ਕਰੋ, ਤੁਸੀਂ ਮੈਰਿਜ ਬਿਊਰੋ ਖੋਲ ਲਓ। ਕੰਮ ਨਾਲ ਕੰਮ ਮਿਲ ਜੇਗਾ, ਰਿਸ਼ਤੇ ਨਾਲ ਰਿਸ਼ਤੇ ਕਰਾਉਂਦੇ ਰਹੋਗੇ ਲੋਕਾਂ ਨੂੰ।
ਚਲ ਅੱਛਾ ਬਾਬਾ, ਚੁੱਪ ਕਰ, ਤੂੰ ਤੇ ਸ਼ੁਰੂ ਹੀ ਹੋ ਗਈ ਆ, ਸ਼ੁਰੂ ਹੁੰਦੀ ਮੁੜ ਕੇ ਖਤਮ ਹੋਣ ਦਾ ਨਾਂ ਨਹੀਂ ਲੈਂਦੀ।
ਖਤਮ ਹੋਣਾ ਹੁੰਦਾ ਨਾਂ ਨਹੀਂ ਲੈਂਦੀ। ਪਹਿਲਾਂ ਕੰਮ ਸੋਚ ਸਮਝ ਕੇ ਕਰਿਆ ਕਰੋ। ਮੇਰੇ ਬਿਨਾਂ ਪੁੱਛਿਆਂ ਤੁਸੀਂ ਕਿਸੇ ਨੂੰ ਫੋਨ ਨਹੀਂ ਕਰਨਾ ਰਿਸ਼ਤੇ ਵੱਲੋਂ। ਹੁਣ ਜਿਹੜੀ ਆਉਂਦੀ ਹੈ ਨਾ, ਉਹਨੂੰ ਚਾਹ ਪਾਣੀ ਮਾੜੀ ਮੋਟੀ ਪਿਆਓ ਤੇ ਭੇਜੋ। ਰਿਸ਼ਤਾ ਰਿਸ਼ਤਾ ਨਹੀਂ ਹੋਣਾ ਇੱਥੇ ਕੋਈ।
ਯਾਰ, ਉਹਦੇ ਨਾਲ ਸਹੀ ਤਰੀਕੇ ਨਾਲ ਬੋਲੀ ਤੇ ਸਹੀ।
ਮੇਰੀ ਸੁਣ ਲਓ ਗੱਲ, ਮੈਂ ਤਾਂ ਕਹਿੰਦੀ ਉਹ ਘਰ ਨਾ ਵੜੇ ਤੇ ਤੁਸੀਂ ਕਹਿੰਦੇ ਉਹਦੇ ਨਾਲ ਬੋਲੀ ਚੱਜ ਨਾ।
ਚੱਲ ਅੱਛਾ, ਚੁੱਪ ਕਰ ਜਾ। ਜਿਸ ਤਰ੍ਹਾਂ
ਨਾਲੇ ਦੂਸਰੀ ਗੱਲ, ਤੁਹਾਨੂੰ ਆਪਾਂ ਕਿਹਾ ਰਿਸ਼ਤਾ ਚੰਗੇ ਘਰ ਦਾ ਹੋਣਾ ਚਾਹੀਦਾ, ਵਧੀਆ ਖਾਨਦਾਨੀ ਰਿਸ਼ਤਾ, ਘਰੋਂ ਵੀ ਸੌਖੇ, ਜਿਹੜੀ ਸੇਵਾ ਪਾਣੀ ਬਰਾਤ ਦੀ ਖੁੱਲੀ ਵਧੀਆ ਕਰ ਦੇਣ। ਤੇ ਤੁਸੀਂ ਰਿਸ਼ਤਾ ਕਿਹੜਾ ਪਿੰਡ 'ਚ ਲੈ ਕੇ ਤੁਰ ਪਏ ਜੀ? ਸ਼ਹਿਰ ਤੇ ਤੁਹਾਨੂੰ ਕੋਈ ਕੁੜੀ ਨਹੀਂ ਲੱਭੀ ਹੈਗੀ?
ਚਲ ਅੱਛਾ ਬਾਬਾ, ਜਿੱਥੇ ਕਹੇਂਗੀ ਉੱਥੇ ਕਰ ਲਾਂਗਾ। ਤੂੰ ਮੰਮੀ ਨਾਲ ਨਾ ਗੱਲ ਕਰੀਂ ਯਾਰ, ਤੈਨੂੰ ਪਤਾ ਨਾ ਫਿਰ ਮੰਮੀ ਦੇ ਸੁਭਾਅ ਦਾ ਕਿਸ ਤਰ੍ਹਾਂ ਦਾ ਵਾ।
ਮੰਮੀ ਨਾਲ ਤੇ ਮੈਂ ਗੱਲ ਕਰਕੇ ਰਹੂੰਗੀ ਬੱਚੂ, ਇਹ ਨਹੀਂ ਭੁੱਲ ਜੋ ਵੀ ਮੰਮੀ ਨਾਲ ਗੱਲ ਮੈਂ ਨਾ ਕਰਾਂ।
ਦੇਖ ਸੀਮਾ, ਮੇਰੀ ਗੱਲ ਸੁਣ, ਤੂੰ ਵੀ ਮੇਰੀ ਕਦਰ ਕਰਿਆ ਕਰ। ਜੇ ਤੂੰ ਨਹੀਂ ਕਦਰ ਕਰੇਂਗੀ ਤੇ ਕੌਣ ਕਰੂਗਾ? ਤੇ ਜੇ ਤੂੰ ਕਦਰ ਕਰੇਂਗੀ ਨਾ ਤੇ ਮੇਰੇ ਸਹੁਰਿਆਂ ਘਰ ਵੀ ਕਦਰ ਹੋਏਗੀ।
ਤੁਹਾਡੀ ਕਦਰ ਹੈਗੀ ਤੇ ਤਾਂ ਹੀ ਤੇ ਤੁਹਾਨੂੰ ਇੱਥੇ ਲਿਆ ਕੇ ਬਿਠਾਇਆ ਵਾ, ਨਹੀਂ ਤੇ ਇਹਨਾਂ ਨੇ ਤਾਂ ਕੱਢ ਕੇ ਬਾਹਰ ਮਾਰਨਾ ਹੀ। ਮੇਰੇ ਨਾਲ ਹੀ ਤੁਹਾਡੀ ਕਦਰ ਹੁੰਦੀ ਆ ਤੇ ਮੈਂ ਕਦਰ ਕਰਕੇ ਤੁਹਾਨੂੰ ਇੱਥੇ ਵਾੜਿਆ ਵਾ। ਕਦਰ ਹੋਰ ਪਤਾ ਨਹੀਂ ਇਹਨਾਂ ਦੀ ਕਿਸ ਤਰ੍ਹਾਂ ਹੋਣੀ ਆ। ਐਡੇ ਵੱਡੇ ਮਹਿਲ 'ਚ ਬੈਠੇ, ਚੰਗਾ ਪੋਸ਼ਾ ਖਾਂਦੇ, ਸਵੇਰੇ ਸਵੇਰੇ ਤਿਆਰ ਸ਼ਿਆਰ ਹੋ ਜਾਂਦੇ, ਅਜੇ ਕਦਰ ਨਹੀਂ ਹੁੰਦੀ। ਜਿਹਦੀ ਕਦਰ ਨਾ ਨਾ ਹੋਏ, ਉਹ ਪਜਾਮੇ 'ਚ ਤੁਰਿਆ ਫਿਰੇ।
ਲੈ ਆਂਟੀ ਆ ਗਈ।
ਲੈ ਆ ਜਾਓ ਆਂਟੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਆ, ਵਧੀਆ।
ਆ ਜਾਓ, ਬਹਿ ਜਾਓ।
ਆ ਜਾਓ, ਬਹਿ ਜਾਓ।
ਪਾਣੀ ਲਿਆਵਾਂ?
ਨਹੀਂ ਬੇਟਾ, ਪਾਣੀ ਪੀ ਕੇ ਆਈ ਮੈਂ।
ਅੱਜ ਤੇ ਮੌਸਮ ਤੇ ਠੰਡਾ ਵਾ।
ਗੇਟ ਬੰਦ ਨਹੀਂ ਕੀਤਾ ਸੀ?
ਖੁੱਲ੍ਹਾ ਹੀ ਆ, ਘੋੜਾ ਲੱਗਾ ਸੀ ਨਾ।
ਅੱਛਾ ਅੱਛਾ, ਠੀਕ ਹੈ।
ਕਿਉਂ ਗੇਟ ਕੱਲ ਹੀ ਬੰਦ ਕਰਨਾ? ਆਂਟੀ ਨੂੰ ਮੈਂ ਫੋਨ ਕੀਤਾ ਸੀ, ਆਂਟੀ ਆਉਂਦੇ ਤੇ ਤੁਸੀਂ ਮੈਂ ਗੇਟ ਪਹਿਲੇ ਬੰਦ ਕਰ ਦਿੰਦੀ।
ਮੈਨੂੰ ਨਹੀਂ ਨਾ ਪਤਾ ਸੀ, ਮੈਂ ਵੈਸੇ ਹੀ ਪੁੱਛ ਲਿਆ ਯਾਰ।
ਆਂਟੀ ਗੱਲਾਂ ਵੇਖੋ ਕਿਵੇਂ ਦੇ ਕਰਦੇ ਆ।
ਤੇ ਫਿਰ ਕੀ ਕਰੇ ਵਿਚਾਰਾ, ਤੇਰੇ ਨਾਲ ਲੱਗਾ ਵਾ, ਹਾਸਾ ਖੇਡਾ ਕਰਨ ਡਿਆ, ਹੋਰ ਕੀ ਚਾਹੀਦਾ ਹੈ?
ਅੱਛਾ ਤੁਸੀਂ ਸੁਣਾਓ, ਪਹਿਲਾਂ ਚਾਹ ਪੀਣੀ ਜੇ ਕਿ ਦੁੱਧ ਗਰਮ ਕਰਾਂ?
ਚਾਹ ਪੀ, ਬਾਅਦ ਚ ਵੇਖਾਂਗੇ, ਤੂੰ ਕੰਮ ਵਾਲੀ ਗੱਲ ਕਰ। ਮੰਮੀ?
ਮੰਮੀ ਨਾ ਗਏ ਜੇ ਸਤਸੰਗ ਤੇ, ਪਤਾ ਨਹੀਂ ਹੁਣ ਉਹਨਾਂ ਨੇ ਕੱਲ ਆਉਣਾ ਜੇ, ਇੱਕ ਦਿਨ ਉਹਨਾਂ ਦਾ ਲੱਗਣਾ ਜੇ। ਸਤਸੰਗ ਸੁਣਨ ਗਏ ਆ ਤੇ ਉਹ ਕਹਿੰਦੇ ਚੱਲ ਰਿਸ਼ਤੇ ਦੇ ਤੇ ਮੁੰਡੇ ਦੀ ਗੱਲ ਤੁਰ ਗਈ ਆ, ਪਹਿਲਾਂ ਮੈਂ ਮਾਲਕ ਦਾ ਨਾਂ ਲੈ ਲਾਂ, ਤੇ ਉੱਥੇ ਗਏ ਜੇ।
ਬਹੁਤ ਵਧੀਆ ਕੀਤਾ ਉਹਨਾਂ ਨੇ, ਫਿਰ ਚੰਗੀ ਥਾਂ ਤੇ ਗਏ।
ਹਾਂ, ਮੱਛਰ ਹੀ ਇੱਕ ਬੜਾ ਵਾ।
ਸੀਮਾ ਪੁੱਤ, ਮੰਮੀ ਨਾਲ ਗੱਲ ਕਰਾਂ ਕਿ ਤੇਰੇ ਨਾਲ ਕਰ ਲਵਾਂ?
ਓਹੋ ਆਂਟੀ ਜੀ, ਕਰੋ ਕਰੋ ਗੱਲ, ਕੋਈ ਨਹੀਂ, ਇੱਕੋ ਹੀ ਗੱਲ ਆ ਮਾਵਾਂ ਧੀਆਂ ਦੀ। ਮੰਮੀ ਨਾਲ ਕਰ ਲਈ ਤੇ ਸੀਮਾ ਨਾਲ ਕਰ ਲਈ, ਇੱਕੋ ਹੀ ਗੱਲ ਆ।
ਕਰੋ ਆਂਟੀ ਜੀ ਗੱਲ, ਕਿਹੜੀ ਕਰਨ ਆਏ ਜੇ? ਮੇਰੇ ਨਾਲ ਕਰੋ ਗੱਲ।
ਮੈਂ ਤੁਹਾਨੂੰ
ਤੁਸੀਂ ਕਰਨ ਜਾਂ ਬਹਿਣਾ ਕਿ ਜਾਣਾ ਵਾ? ਨਹੀਂ ਤੇ ਉੱਠ ਜਾਓ ਵਿੱਚੋਂ, ਮੈਂ ਸੁਣ ਲੈਂਦੀ ਆਂਟੀ ਦੀ ਗੱਲ।
ਉਹ ਕੋਈ ਗੱਲ ਨਹੀਂ, 2 ਮਿੰਟ ਬਹਿ ਜਾਣਾ ਵਾ।
ਬਹਿਣ ਦੇ ਉਹਨੂੰ ਵੀ, ਉਹ ਵੀ ਸੁਣ ਲੂਗਾ, ਕੋਈ ਗੱਲ ਨਹੀਂ ਪੁੱਤ।
ਚਲ ਦੱਸੋ ਆਂਟੀ।
ਅੱਛਾ, ਹੁਣ ਤੁਸੀਂ ਦੱਸੋ, ਫੋਟੋ ਦੇ ਕੇ ਗਈ ਹਾਂ, ਉਹਦਾ ਕੀ ਕੀਤਾ, ਪਸੰਦ ਆਈ? ਕੋਈ ਸਲਾਹ, ਕਿਹੜੀ ਸਲਾਹ ਕੀਤੀ ਹੈ?
ਫੋਟੋ ਤੇ ਤੁਹਾਨੂੰ ਆਪਾਂ ਉਦੋਂ ਹੀ ਕਹਿ ਦਿੱਤਾ ਸੀ ਮਾਵਾਂ ਧੀਆਂ ਨੇ ਵੀ ਕੁੜੀ ਸਾਨੂੰ ਪਸੰਦ ਆ, ਤੇ ਰਾਤੀ ਜਿਹੜੀ ਤੁਸੀਂ ਫੋਟੋ ਮੇਰੇ ਫੋਨ 'ਚ ਪਾ ਦਿੱਤੀ, ਉਹ ਆਪਾਂ ਵੀਰ ਨੂੰ ਵਿਖਾ ਦਿੱਤੀ ਆ। ਉਹ ਜਰਾ ਕਿ ਉਹਦਾ ਦੋਸਤ ਸੀ ਤੇ ਉਹਦਾ ਬਰਥਡੇ ਉੱਥੇ ਚਲ ਗਿਆ ਸੀ, ਤਾਂ ਹੀ ਨਹੀਂ ਤੁਹਾਨੂੰ ਕੱਲ ਮਿਲਿਆ ਹੈਗਾ, ਬਰਥਡੇ ਪਾਰਟੀ ਸੀ।
ਚੱਲ ਕੋਈ ਨਹੀਂ, ਅਜੇ ਤੇ ਉਹਦੀ ਲੋੜ ਨਹੀਂ, ਆਪਾਂ ਗੱਲ ਕਰਾਂਗੇ ਫੇਰ ਹੀ ਉਹਦੀ ਲੋੜ ਪੈਣੀ।
ਹਾਂ, ਉਹਨੂੰ ਵਿਖਾਈ ਆ ਫੋਟੋ ਤੇ ਉਹ ਮੁੰਡੇ ਨੂੰ ਵੀ ਕੁੜੀ ਪਸੰਦ ਆ।
ਉਹਨੂੰ ਪਸੰਦ ਹੈ?
ਕਹਿੰਦਾ ਜਿੱਥੇ ਤੁਸੀਂ ਕਰ ਦਿੱਤੀ ਬਸ ਠੀਕ ਹੈ ਮੰਮੀ।
ਚਲੋ ਫਿਰ ਮੈਂ ਕਰਾਂ ਉਹਨਾਂ ਵੱਲ ਜਾ ਕੇ ਗੱਲ ਫਿਰ ਤੁਹਾਡੀ।
ਤੁਸੀਂ ਅਜੇ ਜਾਣਾ ਵਾ ਉਧਰ ਕਿ ਉਧਰੋਂ ਹੋ ਕੇ ਆਏ ਜੇ?
ਉਹ ਤਾਂ ਤੁਸੀਂ ਹਾਂ ਕਰਦੇ ਤੇ ਫੇਰ ਹੀ ਮੈਂ ਉਧਰ ਜਾ ਕੇ ਪਤਾ ਕਰਦੀ।
ਵੇਖੋ, ਰਾਤੀ ਤੇ ਮੰਮੀ ਨਾਲ ਮੇਰੀ ਗੱਲ ਹੋਈ ਸੀ ਤੇ ਉਹਨਾਂ ਦੀ ਤੇ ਹਾਂ ਵਾ ਤੇ ਮੇਰੀ ਵੀ ਹਾਂ ਵਾ, ਕੁੜੀ ਸਾਨੂੰ ਪਸੰਦ ਆ। ਤੇ ਬਾਕੀ ਜਾ ਕੇ ਉਹਨਾਂ ਨੂੰ ਪੁੱਛੋ ਵੀ ਮੁੰਡਾ ਸਾਡਾ ਪਸੰਦ ਆ ਕਿ ਨਹੀਂ ਪਸੰਦ।
ਉਹਨਾਂ ਨੂੰ ਤਾਂ ਪੁੱਤ ਮੁੰਡਾ ਪਸੰਦ ਆ। ਹੁਣ ਆਪਾਂ ਤਰੀਕ ਤਾਕ ਹੀ ਪੱਕੀ ਕਰਨੀ ਆ, ਦੋਵਾਂ ਧਿਰਾਂ ਨੂੰ ਪੁੱਛ ਕੇ ਫਿਰ ਤਰੀਕ ਪੱਕੀ ਕਰ ਲੈਨੇ ਆ।
ਤੇ ਕਰ ਲਓ ਆਂਟੀ ਜੀ, ਤਰੀਕ ਪੱਕੀ ਕਰੋ ਸਗੋਂ, ਛੇਤੀ ਛੇਤੀ ਕਰੋ ਵਿਆਹ।
ਪੁੱਤ ਤੇਰੀ ਮੰਮੀ ਨੂੰ ਆ ਲੈਣ ਦੇ ਨਾ।
ਖਲੋ ਜਾ ਜਰਾ, ਗੱਲ ਕਰ ਲੈਣ ਦੋ ਮੈਨੂੰ।
ਉਹ ਇਹਨੇ ਕਰਦੇ ਨਹੀਂ ਤਰੀਕ ਪੱਕੀ।
ਫਿਰ ਵੀ ਮਾਂ ਮਾਂ ਹੀ ਹੁੰਦੀ ਪੁੱਤ, ਕੋਈ ਨਹੀਂ।
ਓਏ।
ਆਪਾਂ ਦੋਵਾਂ ਨੇ ਇੱਕ ਤਰ੍ਹਾਂ ਦੱਸ ਦਈਏ ਵੀ ਉਹਨਾਂ ਨੂੰ ਕੁੜੀ ਪਸੰਦ ਆ, ਤੁਹਾਨੂੰ ਮੁੰਡਾ ਪਸੰਦ ਆ। ਹੁਣ ਆਪਾਂ ਤਰੀਕਾਂ ਪੱਕੀਆਂ ਕਰੀਏ, ਮੈਂ ਉਹਨਾਂ ਨੂੰ ਹੀ ਪੁੱਛ ਲੈਣੀ ਆ ਜਾ ਕੇ।
ਅਸੀਂ ਮੇਨ ਪੁੱਛਦੇ ਆ ਵੀ ਉਹਨਾਂ ਨੂੰ ਮੁੰਡਾ ਪਸੰਦ ਆ ਨਾ।
ਪੁੱਤ ਉਹਦੇ ਮੈਂ ਉਦਣ ਹੀ ਕਹਿ ਤਾ ਵੀ ਮੁੰਡਾ ਪਸੰਦ ਆ।
ਹਾਂ ਤੇ ਬਸ ਇੱਧਰ ਵੀ ਕੁੜੀ ਪਸੰਦ ਹੀ ਆ ਨਾ।
ਹੁਣ ਬਾਕੀ ਆਂਦੇ ਹੀ ਸਲਾਹ ਕਰਕੇ ਤੁਹਾਡੇ ਨਾਲ ਫੇਰ ਗੱਲ ਕਰ ਲਾਂਗੇ। ਤੇ ਮੈਂ ਇੱਕ ਵਾਰ ਫੇਰ ਉਹ ਆਉਣੀ ਉਧਰ।
ਤਰੀਕ ਦੀ ਜਿਹੜੀ ਗੱਲ ਆ ਨਾ, ਉਹ ਮੰਮੀ ਜਦੋਂ ਆਉਣਗੇ ਨਾ, ਉਦੋਂ ਪੱਕੀ ਹੋਣੀ ਜੇ।
ਠੀਕ ਹੈ।
ਠੀਕ ਹੈ ਨਾ? ਤਰੀਕ ਨਹੀਂ ਆਪਾਂ ਦੱਸ ਸਕਦੇ, ਤਰੀਕ ਤੇ ਮੰਮੀ ਨੇ ਹੀ ਆ ਕੇ ਦੱਸਣੀ ਆ। ਬਸ ਇਹ ਕਹਿ ਦੋ ਕਿ ਸਾਡੇ ਵੱਲੋਂ ਜੈਸ ਆ।
ਹਾਂ ਵਾ, ਹਾਂ ਵਾ ਤੁਹਾਡੇ ਵੱਲੋਂ ਫਿਰ।
ਕੱਲ ਨੂੰ ਕੋਈ ਉਹ ਦੂਜਾ ਰਿਸ਼ਤਾ ਨਾ ਨਾ ਵੇਖ ਲੈਣ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹੀ ਗੱਲ ਮੈਂ ਕਹਿੰਦੀ ਨਾ ਵੀ ਇੱਧਰੋਂ ਸੁਣ ਕੇ ਮੈਂ ਉਧਰ ਵੀ ਜਾ ਕੇ ਦੱਸ ਦਵਾਂ ਵੀ ਉਹਨਾਂ ਵੱਲੋਂ ਕੰਮ ਪੱਕਾ, ਤੁਹਾਡੇ ਵੱਲੋਂ ਵੀ ਕੰਮ ਪੱਕਾ। ਹੁਣ ਉਹਦੀ ਮੰਮੀ ਆਏਗੀ, ਫੇਰ ਉਹਨਾਂ ਤਰੀਕ ਪੱਕੀ ਕਰ ਦੇਣੀ।
ਬਸ ਬਸ।
ਤੇ ਤੁਸੀਂ ਵੀ ਆਪਣੀ ਤਰੀਕ ਸੋਚ ਲਓ ਕਦੋਂ ਕਰਨਾ।
ਬਸ ਇਹ ਆ ਵੀ ਬੰਦੇ ਚੰਗੇ ਹੋਣੇ ਚਾਹੀਦੇ, ਸੇਵਾ ਪਾਣੀ ਵਧੀਆ ਕਰਵਾ ਦਿਓ ਸਾਡੀ।
ਪੁੱਤ
ਬਾਕੀ ਕੁੜੀ ਵੱਲੋਂ ਸਾਨੂੰ ਕੋਈ ਕਮੀ ਨਹੀਂ ਲੱਗਣ ਦੀ।
ਕਿਸੇ ਚੀਜ਼ ਦੀ ਕਮੀ ਨਹੀਂ ਆਊਗੀ, ਜੇ ਆਊਗੀ ਨਾ ਮੈਂ ਨਾਲ ਹੋਣਾ ਤੁਹਾਡੇ, ਉਸੇ ਵੇਲੇ ਕਹਿ ਕੇ ਉੱਥੇ ਹਾਜ਼ਰ ਕਰਵਾਵਾਂਗੀ ਚੀਜ਼ ਵੀ ਆਹ ਚੀਜ਼ ਆਉਣੀ ਚਾਹੀਦੀ ਆ, ਇੱਥੇ ਕਿਉਂ ਨਹੀਂ ਆਈ।
ਬਸ ਬਸ। ਸਾਨੂੰ ਪਤਾ ਹੀ ਨਾ, ਇੱਕ ਦੋ ਤੁਸੀਂ ਰਿਸ਼ਤੇ ਕਰਾਏ, ਬੜੇ ਵਧੀਆ ਕਰਾਏ, ਤਾਂ ਹੀ ਮੰਮੀ ਦਾ ਤੁਹਾਡੇ ਵੱਲ ਧਿਆਨ ਹੀ, ਤਾਂ ਹੀ ਤੁਹਾਨੂੰ ਫੋਨ ਕਰਕੇ ਸੱਦਿਆ।
ਨਹੀਂ, ਕਮੀ ਕਿਸੇ ਚੀਜ਼ ਦੀ ਨਹੀਂ ਆਊਗੀ, ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਕਰਨਗੇ।
ਬਸ ਕੁੜੀ ਵੀ ਸਾਡੇ ਘਰ ਆ ਕੇ ਰਾਜ ਹੀ ਕਰੇਗੀ, ਉਹਨੂੰ ਵੀ ਇਸ ਚੀਜ਼ ਘਰ ਵਿੱਚ ਕੋਈ ਕਮੀ ਨਹੀਂ ਮਿਲੇਗੀ।
ਵਧੀਆ ਪੁੱਤ, ਫਿਰ ਸਗੋਂ ਸਿਫਤ ਹੀ ਹੋਏਗੀ ਤੁਹਾਡੀ ਰਿਸ਼ਤੇਦਾਰਾਂ ਦੀ, ਪਿਆਰ ਵਧੇਗਾ ਨਾਲੇ।
ਬਸ। ਹੁਣ ਤੁਸੀਂ ਦੱਸੋ, ਮੈਂ ਤੁਹਾਡੇ ਵਾਸਤੇ ਚਾਹ ਬਣਾਵਾਂ ਕਿ ਦੁੱਧ ਬਣਾਵਾਂ ਕਿ ਕੌਫੀ ਬਣਾਵਾਂ?
ਪੁੱਤ ਜੇ ਕੁਛ ਵੀ ਨਾ ਬਣਾ ਤੇ ਮੰਮੀ ਤੇ ਤੇਰੀ ਘਰ ਨਹੀਂ ਹੈਗੀ, ਜੇ ਹੁੰਦੀ ਤੇ ਮੈਂ ਹੋਰ ਬਹਿ ਜਾਂਦੀ, ਤੇ ਮੇਰਾ ਇਰਾਦਾ ਮੈਂ ਉੱਧਰ ਜਾਵਾਂ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂ ਵੀ ਦੋਵਾਂ ਵੱਲੋਂ ਹਾਂ ਹੋ ਗਈ ਆ, ਹੁਣ ਆਪਣਾ ਤੁਸੀਂ ਤਰੀਕ ਤਰਾਕ ਸੋਚ ਲਓ, ਤੁਸੀਂ ਵੀ ਮੈਨੂੰ ਦੱਸ ਦਿਓ ਤੇ ਉਹ ਵੀ ਮੈਨੂੰ ਦੱਸ ਦੇਣਗੇ, ਫਿਰ ਮੈਂ ਤੁਹਾਨੂੰ ਇੱਕ ਦੂਜੇ ਦੱਸ ਦੂੰਗੀ।
ਚਲੋ ਫਿਰ ਠੀਕ। ਆਹੋ ਚਲੋ ਠੀਕ ਆ, ਤੁਸੀਂ ਫਿਰ ਜਾ ਕੇ ਨਾ ਤੇ ਮਾੜਾ ਜਿਹਾ ਮੈਨੂੰ ਫੋਨ ਤੇ ਦੱਸਿਓ ਵੀ ਮੈਂ ਉਹਨਾਂ ਨੂੰ ਕਹਿ ਆਈ ਆ।
ਠੀਕ।
ਤੇ ਉਹ ਕੀ ਕਹਿੰਦੇ ਆ?
ਤੂੰ ਇਸ ਤਰ੍ਹਾਂ ਕਰਨਾ, ਆਂਟੀ ਨੂੰ ਚਾਹ ਤੇ ਬਣਾ ਕੇ ਪਿਆ, ਮੈਂ ਸਮੋਸੇ ਲੈ ਆਉਣਾ ਵਾ।
ਕੋਈ ਨਹੀਂ, ਆਂਟੀ ਕਹਿੰਦੇ ਉੱਧਰ ਜਾ ਕੇ ਪੀਣੀ ਆ।
ਹਨਾ?
ਫੇਰ ਆ ਜਾਂਗੇ ਸਮੋਸੇ ਖਾਣ, ਸਮੋਸੇ ਹੀ ਖਾਣੇ ਆਪਾਂ ਹੁਣ।
ਪਤਾ ਕੀ ਆਂਟੀ ਪਤਾ ਕਿਉਂ ਨਹੀਂ ਚਾਹ ਪੀਂਦੇ?
ਚਲੋ ਠੀਕ।
ਕੱਲ ਇਹ ਉਧਰੋਂ ਨਹੀਂ ਪੀ ਕੇ ਆਏ ਤੇ ਉਹ ਨਾਰਾਜ਼ ਹੁੰਦੇ ਆ।
ਆਹ ਤਾਂ ਅੱਜ
ਅੱਜ ਇਹਨਾਂ ਨੇ ਉਧਰੋਂ ਪੀਣੀ ਤੇ ਆਪ ਇਧਰੋਂ ਨਹੀਂ ਨਾ ਉਹਨਾਂ ਨੇ ਪੀਣ ਦੇ।
ਹੁਣ ਪੁੱਤ ਆਪਾਂ ਗਾਂਹ ਸਮੋਸੇ ਹੀ ਖਾਣੇ ਆ, ਕੱਲੇ ਸਮੋਸੇ ਨਹੀਂ ਖਾਣੇ, ਰਸਗੁੱਲੇ ਵੀ ਖਾਣੇ ਆ।
ਹਾਂ ਹਾਂ, ਠੀਕ ਆ, ਕੋਈ ਨਾ।
ਤੂੰ ਟੈਨਸ਼ਨ ਨਾ ਲਾ, ਤੇਰੇ ਨਾਲ ਮੈਂ ਸਹਿਮਤ ਆ।
ਆਂਟੀ ਜਿੱਦਣ ਜਾਣਾ ਨਾ ਕੁੜੀ ਵੇਖਣ, ਉਹਨਾਂ ਨੂੰ ਕਿਹਾ ਸਮੋਸੇ ਰੱਖ ਲਿਓ, ਜਵਾਈ ਨੂੰ ਸਮੋਸੇ ਬੜੇ ਪਸੰਦ ਜੇ।
ਨਹੀਂ ਤੂੰ ਛੱਡ ਖਹਿੜਾ, ਮੈਂ ਖਵਾਉਂਗੀ ਉਹਨੂੰ ਸਾਰਾ ਕੁਝ, ਆਪਣੇ ਲਾਗੇ ਬਾਲ ਕੇ ਖਵਾਉਂਗੀ, ਤੂੰ ਟੈਨਸ਼ਨ ਨਾ ਲਾ।